ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਹੈ ਤੁਹਾਡਾ ਐਗਰੀਕਲਚਰ ਇਨਫੋਰਮੇਸ਼ਨ ਪੰਜਾਬੀ ਚੈਨਲ 'ਚ ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਜਿੱਥੇ ਕਣਕ ਜਿਹੜੀ ਹੈਗੀ 50 ਦਿਨ ਤੋਂ ਉੱਪਰ ਹੋ ਗਈ। 52 ਦਿਨ, 55 ਦਿਨ, 60 ਦਿਨ ਹੋ ਗਈ। ਉੱਥੇ ਆਪਾਂ ਚੰਗੇ ਝਾੜ ਲਈ ਕੀ ਨੁਕਤੇ ਅਪਣਾ ਸਕਦੇ ਹਾਂ ਜਾਂ ਕਿਹੜੀ ਕੋਈ ਖਾਦ ਪਾ ਸਕਦੇ ਹਾਂ ਜਾਂ ਕੋਈ ਸਪਰੇਅ ਕਰ ਸਕਦੇ ਹਾਂ। ਖਾਸ ਤੌਰ ਤੇ ਜਿਵੇਂ DBW 303 222 187 ਤੇ ਕੀ ਆਪਾਂ ਨੂੰ ਨਹੀਂ ਕਰਨਾ ਚਾਹੀਦਾ? ਕੀ ਆਪਾਂ ਨੂੰ ਅਣਗਹਿਲੀ ਨਹੀਂ ਕਰਨੀ ਚਾਹੀਦੀ ਜਾਂ ਕਿਸ ਗੱਲ ਤੋਂ ਆਪਾਂ ਨੂੰ ਪ੍ਰੇਰਿਤ ਕਰਨਾ ਚਾਹੀਦਾ ਉਹਦੇ ਬਾਰੇ ਗੱਲਬਾਤ ਕਰਾਂਗੇ ਜੇ ਕੋਈ ਨਵੇਂ ਕਿਸਾਨ ਵੀ ਜੁੜੇ ਉਹਨਾਂ ਨੂੰ ਬੇਨਤੀ ਆ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਣਾ ਬਟਨ ਦਬਾ ਲਓ ਜੇ ਫੇਸਬੁੱਕ ਪੇਜ ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਹੋ ਸੋ ਕਿਸਾਨ ਵੀਰੋ ਜਦੋਂ ਕਣਕ ਦੀ ਫਸਲ 55 ਦਿਨ ਤੋਂ ਉੱਪਰ ਹੋ ਜਾਂਦੀ ਹੈ ਜਿਹੜੀਆਂ ਸਹੀ ਸਮੇਂ ਤੇ ਬੀਜੀਆਂ ਜਾਣੀਆਂ ਕਿਸਮਾ ਖਾਸ ਤੌਰ ਤੇ ਤਾਂ ਉਹ ਫਿਰ ਫਟਾਰੇ ਤੋਂ ਅਗਲੀ ਸਟੇਜ ਚ ਦਾਖਲ ਹੋਣਾ ਸਟਾਰਟ ਕਰਦੀ ਹੈ ਤਕਰੀਬਨ 60 ਦਿਨ ਤੇ ਜਾ ਕੇ ਜੁਆਇੰਟਿੰਗ ਸਟੇਜ ਦੀ ਸ਼ੁਰੂਆਤ ਹੋਣੀ ਸ਼ੁਰੂ ਹੋ ਜਾਂਦੀ ਹੈ ਜੁਆਇੰਟਿੰਗ ਸਟੇਜ ਚ ਕਣਕ ਆ ਜਾਂਦੀ ਹੈ ਜਿਹਨੂੰ ਤੀਲੀ ਬਣਨਾ ਕਹਿ ਸਕਦੇ ਆਪਾਂ ਜਾਂ ਤੱਕਲਾ ਕੱਤਣਾ ਕਹਿ ਸਕਦੇ ਆ ਜਾਂ ਆਪਾਂ ਰਿਪਰੋਡਕਟਿਵ ਸਟੇਜ ਦੀ ਸ਼ੁਰੂਆਤ ਕਹਿ ਸਕਦੇ ਜਾਂ ਤਣੇ ਨੂੰ ਗੰਢਾਂ ਪੈਣੀਆਂ ਕਹਿ ਸਕਦੇ ਆ ਕਿ ਫਟਾਰਾ ਜਿਹੜਾ ਹੈਗਾ ਇੱਥੇ ਇੱਕ ਤੱਕ ਹੀ ਜਿਹੜਾ ਕੰਪਲੀਟ ਹੋ ਜਾਂਦਾ ਹੈ ਜੀ ਆਪਾਂ ਇੱਥੇ ਜਾ ਕੇ ਵੀ ਕਈ ਕਿਸਾਨ ਵੀਰ ਆ ਜਿਹੜੇ ਉਹ ਫਟਾਰੇ ਵਾਸਤੇ ਆਪਾਂ ਕੋਈ ਚਾਰਾ ਜੋਈ ਕਰਦੇ ਆ ਤਾਂ ਜਿਹੜਾ ਇੱਥੇ ਆ ਕੇ ਫਟਾਰਾ ਜੇ ਕੋਈ ਨਿਕਲਣਾ ਤਾਂ ਉਹਦੇ ਜਿਹੜੇ ਹੈਗੇ ਆ ਸਿੱਟੇ ਬੜੇ ਮਾੜੇ ਹੋਣਗੇ ਤਾਂ ਇੱਕ ਤਾਂ 52-55 ਦਿਨ ਤੱਕ ਲਾਸਟ ਆਪਾਂ ਯੂਰੀਆ ਦੀ ਡੋਜ਼ 52 ਦਿਨ ਤੇ ਜਾ ਕੇ ਪਾਉਣੀ ਹੀ ਪਾਉਣੀ ਆ 52-55 ਦਿਨ ਤੇ ਜਿਹੜੇ ਕਿਸਾਨ ਵੀਰ ਨੇ ਨਹੀਂ ਪਾਈ ਤਾਂ ਉਹ 60 ਦਿਨ ਤੋਂ ਉੱਪਰ ਜਾ ਕੇ ਥੱਲੇ ਪੱਤੇ ਆ ਜਿਹੜੇ ਹੁਸੈਨੀ ਸੈਂਸ ਉਹਨਾਂ ਦੀ ਪੀਲਾਪਣ ਜਲਦੀ ਆਉਣਾ ਸ਼ੁਰੂ ਹੋ ਜਾਊਗਾ ਸਟਾਰਟ ਹੋ ਜਾਊ ਇਹ ਤੁਸੀਂ ਨੋਟ ਕਰ ਲਿਆ ਜੇ ਕਈ ਕਿਸਾਨ ਵੀਰ ਹੁਣ ਪੁੱਛਦੇ ਕਿ ਪोटाश ਅਸੀਂ ਪਾਦ ਗਏ ਕਿੰਨੀ ਪਾਦ ਗਏ ਜਾਂ ਕੋਈ ਫਾਸਫੋਰਸ ਦੀ ਕਿਤੇ ਘਾੜ ਰਹੀ ਹੈ ਪोटाश ਤੁਸੀਂ ਪਾਉਣੀ ਹੈ 15 ਕਿਲੋ 18 ਕਿਲੋ ਐਮਓਪੀ 60% ਪਰ ਉਹਦਾ ਤੁਹਾਨੂੰ ਕੋਈ ਬਹੁਤਾ ਫਾਇਦਾ ਨਹੀਂ ਹੋਣ ਵਾਲਾ ਜਾਂ ਤਾਂ ਬਜਾਈ ਟਾਈਮ ਤੇ ਜਾਂ ਪਹਿਲੇ ਪਾਣੀ ਤੱਕ ਕਿਉਂਕਿ ਫਟਾਰਾ ਜਿਹੜਾ ਫਸਲ ਨੇ ਚੱਕਣਾ ਹੁੰਦਾ ਪਹਿਲੇ ਪਾਣੀ ਤੱਕ ਉਹ ਪੂਰਾ ਜਿਹੜਾ ਹੈਗਾ ਜੋ ਬਣ ਤੇ ਹੁੰਦੀ ਹੈ ਫਟਾਰਾ ਪੂਰਾ ਲੈ ਰਹੀ ਹੁੰਦੀ ਉਹਦੋਂ ਜਿਹੜਾ ਫਾਇਦਾ ਹੁੰਦਾ ਜੇ ਆਪਾਂ ਲੇਟ ਹੋ ਗਏ ਆ ਹੁਣ ਆਪਾਂ ਨੂੰ ਉਨਾ ਫਾਇਦਾ ਤਾਂ ਨਹੀਂ ਹੋਣਾ ਜੇ ਪਾਉਣੀ ਚਾਹੁੰਦੇ ਆ ਤੁਸੀਂ ਪਾਜੋ ਕੁਝ ਪਰਸੈਂਟ ਤੱਕ ਆਪਾਂ ਨੂੰ ਉਸ ਚੀਜ਼ ਦਾ ਫਾਇਦਾ ਮਿਲ ਸਕਦਾ ਹੈ ਪੂਰਾ ਨਹੀਂ ਫਿਰ ਕਈ ਕਿਸਾਨ ਵੀਰ ਜਿਹੜਾ ਸਪਰੇਅ ਬਾਰੇ ਪੁੱਛਦੇ ਸਪਰੇਅ ਜਿਹੜੀ ਤੁਸੀਂ ਤਤਾਂ ਵਾਲੀ ਸਪਰੇਅ ਹੈ ਮੈਗਨੀ ਜਿੰਕ ਯੂਰੀਆ ਕਲੀ ਦਾ ਪਣੀ ਜਿਹੜੀ ਆਪਾਂ ਦਸੀ ਜਾਂ ਜਿਹੜਾ ਤੁਸੀਂ ਆਪ ਦਾ ਕੋਈ ਨੁਸਖਾ ਬਣਾਉਣਾ ਉਹ 55 ਦਿਨ 60 ਦਿਨ ਤੇ ਜਾ ਕੇ ਲਾਸਟ ਕਰ ਦਿਓ ਜਿਹੜੀ ਫਟਾਰੇ ਵਾਲੀ ਫਿਰ ਆਗੀ ਗੱਲ ਨਦੀਨਾ ਨਾਲ ਸੰਬੰਧਤ ਨਦੀਨ ਨਾਸ਼ਕ ਜਿਹੜੇ ਤੁਸੀਂ ਹੁਣ ਤੱਕ ਵਰਤ ਲਏ ਜਿਹੜੀ ਤੁਸੀਂ ਕੁੱਲੀ ਡੰਡੇ ਵਾਲੀ ਕੰਡਿਆਲੀ ਪਾਲਕ ਵਾਲੀ ਬਾਥੂ ਵਾਲੀ ਮੈਣਾ ਮੈਣੀ ਜਿਹੜੀ ਵੀ ਤੁਸੀਂ ਜਿਹੜੀ ਹੈਗੀ ਸਪਰੇਅ ਕਰਨੀ ਸੀ ਉਹ ਕਰਤੀ ਠੀਕ ਹੈ ਇਦੋਂ ਬਾਅਦ ਨਦੀਨ ਨਾਸ਼ਕ ਵਾਲੀ ਸਪਰੇਅ ਵਾਲੇ ਪਾਸੇ ਸੋਚਣਾ ਵੀ ਨਹੀਂ ਹੈਗਾ ਆਪਾਂ ਨਦੀਨ ਨਾਸ਼ਕ ਦੀ ਕੋਈ ਸਪਰੇਅ ਨਹੀਂ ਕਰਨੀ ਜਦੋਂ ਜੁਆਇੰਟਿੰਗ ਤੋਂ ਅੱਗੇ ਸਟੇਜ ਕਣਕ ਲੰਘ ਜਾਂਦੀ ਕਿਉਂਕਿ ਇਦੋਂ ਬਾਅਦ ਗੋਹ ਪਰ ਨਹੀਂ ਆਉਣੀ ਤੇ ਇੱਥੇ ਆ ਕੇ ਆਪਾਂ ਸਟ੍ਰੈਸ ਪਾਵਾਂਗੇ ਤਾਂ ਉਹਦਾ ਵੀ ਆਪਾਂ ਨੂੰ ਅਸਰ ਦਿਖਦਾ ਨਹੀਂਗਾ ਪਰ ਝਾੜਦੇ ਆ ਕੇ ਆਪਾਂ ਨੂੰ ਪਤਾ ਲੱਗਦਾ ਕਿਉਂਕਿ ਫੋਟ ਟਾਈਮ ਆਪਾਂ ਸਪਰੇਅ ਕਰ ਸਕਦੇ ਉਹਦੋਂ ਕਣਕ ਦਬਦੀ ਵੀ ਆ ਉਹਦਾ ਵੀ ਫਾਇਦਾ ਹੋ ਸਕਦਾ ਆਪਾਂ ਨੂੰ ਪਰ ਫੋਰਟ ਤੋਂ ਅੱਗੇ ਲੰਘ ਕੇ ਜਦੋਂ ਰਿਪਰੋਡਕਟਿਵ ਫੇਜ਼ ਸਟਾਰਟ ਹੋ ਗਈ ਫਿਰ ਆਪਣਾ ਨੁਕਸਾਨ ਹੋ ਸਕਦਾ ਇਸ ਕਰਕੇ ਨਦੀਨਾਸ਼ਕ ਜੋ ਹੁਣ ਤੱਕ ਤੁਸੀਂ ਕਰ ਲਏ ਉਹਦਾ ਹੀ ਆਪਾਂ ਨੂੰ ਬੇਨਿਫਿਟ ਮਿਲ ਸਕਦਾ ਇਹ ਤੋਂ ਬਾਅਦ ਕੋਈ ਫਾਇਦਾ ਨਹੀਂ ਇਹ ਕਣਕ ਵੀ ਜਿਹੜੀ ਹੈਗੀ ਖੇਤ ਟੱਕ ਜਾਂਦੀ ਹੈ ਤੇ ਬਹੁਤਾ ਫਾਇਦਾ ਵੀ ਨਹੀਂ ਹੋਣਾ ਕਿ ਉਹ ਨਦੀਨਾਂ ਤੇ ਸਪਰੇ ਨਹੀਂ ਜ਼ਿਆਦਾ ਪੈਣੇਗੇ ਫਿਰ ਆ ਗਈ ਗੱਲ ਡੀਬੀਡਬਲ 303 ਜਾਂ 187 222 ਜਿੱਥੇ ਕਿਸਾਨ ਵੀਰ ਕਰਨਾ ਚਾਹੁੰਦੇ ਆ ਜਿੱਥੇ ਕਿਸਾਨ ਵੀਰ ਸਪਰੇ ਕਰ ਨਹੀਂ ਚਾਹੁੰਦੇ ਆ ਜੇ ਨਹੀਂ ਕਰਨੀ ਚਾਹੁੰਦੇ ਜਾਦਾ ਕੋਈ ਤੁਹਾਨੂੰ ਲੱਗਦਾ ਕਿ ਨਹੀਂ ਬੈਨੀਫਿਟ ਨਾ ਕਰੋ ਲੀਹੋਸਨ ਦੀ ਪਲਸ ਟੈਬੂਕੋਨੋਜੋਲ ਜਿਹੜੀ ਕਿ ਰეკਮੈਂਡੇਸ਼ਨ ਹੈ ਜੇ ਕਰਨੀ ਚਾਹੋ ਨੇ ਕਰ ਸਕਦੇ ਕੱਲੀ ਲੀਹੋਸਨ ਕਰਨੀ ਉਹ ਕਰ ਸਕਦੇ ਕਿਉਂਕਿ ਟੈਬੂਕੋਨੋਜੋਲ ਅੱਗੇ ਜਾ ਕੇ ਗੋਭ ਤੇ ਕਰ ਸਕਦੇ 70 75 ਦਿਨ ਤੇ ਜਾ ਕੇ ਲੀਹੋਸਨ ਦੀ ਸਪਰੇ 2 ਐਮ ਐਲ ਮੈਕਸਿਮਮ ਪ੍ਰਤੀ ਲੀਟਰ ਪਾਣੀ ਮਤਲਬ 100 ਲੀਟਰ ਪਾਣੀ ਮਗਰ 150 ਜਾਂ 200 ਐਮ ਐਲ ਤੱਕ ਤੇ 150 ਲੀਟਰ ਪਾਣੀ ਮਗਰ 250 ਜਾਂ 300 ਐਮ ਐਲ ਤੱਕ ਇਹ ਤੁਸੀਂ ਸਪਰੇ ਜਿਹੜੀ ਲੀਹੋਸਨ ਦੀ ਜਿਹੜੀ ਕਿ ਉਹਦੀ ਰਿਪਰੋਡਕਟਿਵ ਸਟੇਜ ਲੰਬੀ ਕਰੂਗੀ ਇੱਥੇ ਜਾ ਕੇ ਤੁਸੀਂ ਉਹ ਜਿਹੜੀ ਹੈਗੀ ਆ ਸਪਰੇਅ ਕਰ ਸਕਦੇ ਆ ਫੇਰ ਆਗੀ ਗੱਲ ਜਿਹੜੀ ਐਨਪੀਕੇ ਜਾਂ ਕੋਈ ਬੋਰੋਨ ਨੂੰ ਸਪਰੇਅ ਆ ਉਹ ਅਜੇ ਨਹੀਂ ਕਰਨੀ ਉਹ ਆਪਾਂ ਅਗਲੀ ਵੀਡੀਓ 'ਚ ਤੁਹਾਡੇ ਨਾਲ ਜ਼ਿਕਰ ਕਰਾਂਗੇ ਡਿਟੇਲ 'ਚ ਕਿ ਉਹ ਕਦੋਂ ਕਰਨੀ ਹੈ ਤੇ ਕੀ ਉਹਦਾ ਫਾਇਦਾ ਹੋਊਗਾ ਸੋ ਇੱਥੋਂ ਤੱਕ ਇੰਨਾ ਹੀ ਜ਼ਿਕਰ ਸੀਗਾ ਤੁਹਾਡਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਮਿਹਰਬਾਨ ਕਿਸਾਨ ਦੋਸਤੋ